ਜਾਵੇ ਨਿਹਾਲੇ ਬਾਬੂ ਚਰਨ ਸਿੰਘ ਨੂੰ ਪਾਵੇ।
ਉਹਨਾਂ ਨੇ ਕੱਟਾ ਕੱਢ ਕੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ, ਮੈਨੂੰ ਬਚਾ ਰਹਿ ਗਿਆ, ਨਹੀਂ ਦਾ ਚੱਲਿਆ, ਭੱਜ ਵੀ ਗਏ। ਮੇਰੇ ਨਾਲ ਸਿੰਘ ਦੋ ਸੀਗੇ। ਅਸੀਂ ਉਹਨੂੰ ਚੇਤਾਵਨੀ ਦਿੰਨੇ ਆ ਪ੍ਰਸ਼ਾਸਨ ਨੂੰ ਵੀ, ਜੇ ਪ੍ਰਸ਼ਾਸਨ ਤੋਂ ਪਹਿਲਾਂ ਪਹਿਲਾਂ ਸਾਡੇ ਧੱਕੇ ਚੜ ਕੇ ਅਸੀਂ ਮੰਨ ਜਾਂਗੇ।
ਬੀਤੀ ਸ਼ਾਮ ਨਿਹੰਗ ਸਿੰਘਾਂ ਦੇ ਇੱਕ ਜਥੇ ਵੱਲੋਂ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਜਾਂਦਾ ਹੈ। ਦਰਅਸਲ ਮਾਮਲਾ ਉਦੋਂ ਵਿਗੜ ਜਾਂਦਾ ਹੈ ਜਦੋਂ ਕੁਝ ਨੌਜਵਾਨਾਂ ਵੱਲੋਂ ਇਹਨਾਂ ਨਿਹੰਗ ਸਿੰਘਾਂ ਦੇ ਜਥੇ ਦੇ ਨਾਲ ਬਹਿਸਬਾਜ਼ੀ ਸ਼ੁਰੂ ਹੋ ਜਾਂਦੀ ਹੈ ਤੇ ਬੋਲ ਕਬੋਲ ਹੋ ਜਾਂਦੇ ਨੇ। ਮਾਮਲਾ ਮਾਨਸਾ ਜ਼ਿਲ੍ਹੇ ਦੇ ਸਰਦੂਲਗੜ੍ਹ ਦਾ ਹੈ, ਜਿੱਥੇ ਇਸ ਵਿਵਾਦ ਤੋਂ ਬਾਅਦ ਨਿਹੰਗ ਸਿੰਘਾਂ ਦੇ ਇਸ ਜਥੇ ਨੇ ਨੈਸ਼ਨਲ ਹਾਈਵੇ ਨੂੰ ਬੰਦ ਕਰ ਦਿੱਤਾ। ਤੁਸੀਂ ਸੁਣ ਸਕਦੇ ਹੋ ਕਿ ਨਿਹੰਗ ਸਿੰਘਾਂ ਦੇ ਇੱਕ ਜਥੇਦਾਰ ਵੱਲੋਂ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਜਾਂਦੀ ਹੈ ਕਿ ਇਹਨਾਂ ਸ਼ਰਾਰਤੀ ਅਨਸਰਾਂ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਨਾਲ ਹੀ ਇਸ ਜਥੇਦਾਰ ਵੱਲੋਂ ਪ੍ਰਸ਼ਾਸਨ ਨੂੰ ਤੇ ਸਰਕਾਰਾਂ ਨੂੰ ਚੇਤਾਵਨੀ ਵੀ ਦਿੱਤੀ ਜਾਂਦੀ ਹੈ ਕਿ ਜੇਕਰ ਇਹਨਾਂ ਦੀ ਗੁੰਡਾਗਰਦੀ ਨਹੀਂ ਹਟੀ ਤਾਂ ਅਸੀਂ ਇਹਨਾਂ ਨੂੰ ਆਪ ਸਿੱਧੇ ਹੋ ਕੇ ਟੱਕਰਾਂਗੇ। ਤੇ ਇਸ ਤੋਂ ਬਾਅਦ ਪ੍ਰਸ਼ਾਸਨ ਇੱਥੇ ਪਹੁੰਚਿਆ ਜਾਂ ਨਹੀਂ, ਆਓ ਵੇਖਦੇ ਹਾਂ ਪੂਰੀ ਖਬਰ।
ਅੱਜ ਅਚਾਨਕ ਸਰਦੂਲਗੜ੍ਹ ਅਸੀਂ ਬੱਚਿਆਂ ਨੂੰ ਲੈ ਕੇ ਰਗੜੇ ਦਾ ਦੇਗ ਪਾਣੀ ਦਾ ਸਮਾਨ ਲੈਣ ਵਾਸਤੇ ਆਏ ਸੀ। ਇੱਥੇ ਗੁੰਡੇ ਜੋ ਕਿ ਸਮੇਂ ਤੋਂ ਲੰਮੇ ਤੋਂ ਚਿੱਟੇ ਦਾ ਵਪਾਰ, ਕੈਪਸੂਲਾਂ ਦਾ ਵਪਾਰ, ਗੋਲੀਆਂ ਦਾ ਕਰ ਰਹੇ ਆ, ਉਹਨਾਂ ਨੇ ਕੱਟਾ ਕੱਢ ਕੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ, ਮੈਨੂੰ ਬਚਾ ਰਹਿ ਗਿਆ, ਨਹੀਂ ਦਾ ਚੱਲਿਆ, ਭੱਜ ਵੀ ਗਏ। ਮੇਰੇ ਨਾਲ ਸਿੰਘ ਦੋ ਸੀਗੇ। ਅਸੀਂ ਉਹਨੂੰ ਚੇਤਾਵਨੀ ਦਿੰਨੇ ਆ ਪ੍ਰਸ਼ਾਸਨ ਨੂੰ ਵੀ, ਨਹੀਂ ਤਾਂ ਇਹਨਾਂ ਨੂੰ ਕਾਬੂ ਕਰੋ, ਨੱਥ ਪਾਓ। ਭਗਵੰਤ ਮਾਨ ਸਾਹਿਬ, ਤੁਸੀਂ ਕਿਹਾ ਸੀ ਵੀ ਨੌਜਵਾਨੀ ਬਚਾਵਾਂਗੇ ਅਸੀਂ, ਕਿਵੇਂ ਬਚਾਓਗੇ? ਅੱਜ ਸਰਦੂਲਗੜ੍ਹ ਦੇ ਹਾਲਾਤ ਐਵੇਂ ਦੇ ਆ, ਵਪਾਰੀ ਸਹਿਮੇ ਹੋਏ ਆ। ਸੱਤ ਵਜੇ ਤੋਂ ਬਾਅਦ ਚ ਕੋਈ ਵਪਾਰੀ ਮੰਡੀ ਦਾ ਬਾਹਰ ਨਹੀਂ ਨਿਕਲਦਾ। ਰੋਜ਼ ਮਿਰਚਾਂ ਪਾਈਆਂ ਜਾਂਦੀਆਂ, ਲੁੱਟ ਮਾਰ ਹੁੰਦੀ ਆ। ਇੱਥੇ ਇੰਨਾ ਸਮਾਂ ਲੱਗੇ ਰਹੇ, ਜਾਮ ਲੱਗਿਆ ਰਿਹਾ, ਪ੍ਰਸ਼ਾਸਨ ਨੇ ਗੌਰ ਨਹੀਂ ਕੀਤੀ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਤੁਹਾਡੇ ਮੂਹਰੇ ਲੱਗ ਕੇ ਤੁਰਾਂਗੇ, ਇਹਨਾਂ ਦੇ ਨੱਥ ਪਾਓ। ਤੁਹਾਨੂੰ ਫੋਟੋਆਂ ਵੀ ਦਵਾਂਗੇ, ਨਾਂ ਨਿਸ਼ਾਨੀ ਦਵਾਂਗੇ, ਉਹਨਾਂ ਨੂੰ ਚੁਕਾਵਾਂਗੇ ਵੀ। ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ, ਜੇ ਪ੍ਰਸ਼ਾਸਨ ਤੋਂ ਪਹਿਲਾਂ ਪਹਿਲਾਂ ਸਾਡੇ ਧੱਕੇ ਚੜ ਕੇ ਅਸੀਂ ਮੰਨ ਜਾਂਗੇ। ਪ੍ਰਸ਼ਾਸਨ ਨੂੰ ਕਹਿੰਦੇ ਆ, ਅੱਜ ਬੱਚਿਆਂ ਦਾ ਕਰਕੇ ਕੋਈ ਚਲੋ ਪਤਾ ਨਹੀਂ ਕਿਵੇਂ ਬਚਾ ਰਹਿ ਗਿਆ ਸਾਡਾ। ਗੱਲ ਕਰੇ, ਜੇ ਇਹ ਮੰਨਣਗੇ ਅਸੀਂ ਬਾਹਾਂ ਵੱਢਾਂਗੇ ਇਹਨਾਂ ਦੀਆਂ ਇੱਥੋਂ। ਗੁੱਟ ਵੱਢਣੇ ਛੱਡ ਤੇ ਬਾਹਾਂ, ਗਿੱਟਾ ਗਾਟਾ ਬਚਾ ਕੇ ਰੱਖਣ, ਭੱਜੋ ਜਿੱਥੋਂ ਤੱਕ ਭੱਜਿਆ ਜਾਂਦਾ। ਸਾਰੀ ਸਰਦੂਲਗੜ੍ਹ ਯੂਨੀਅਨ ਦੀਆਂ ਬੈਟਰੀਆਂ ਚੋਰੀ ਹੋ ਗਈਆਂ, ਹੋਰ ਬੰਨੇ ਵੀ ਬੜੀ ਚੋਰੀ ਹੋਈ ਆ। ਸਹਿਮੇ ਹੋਏ ਆ ਇੱਥੋਂ ਦੇ ਵਪਾਰੀ। ਵਪਾਰੀ ਦੇ ਕੱਲੇ ਕੱਲੇ ਤੋਂ ਪੁੱਛਿਓ, ਕੋਈ ਸੱਤ ਵਜੇ ਤੋਂ ਬਾਅਦ ਚ ਨਹੀਂ ਨਿਕਲਦਾ। ਰੋਜ਼ ਦੀਆਂ ਚੋਰੀਆਂ ਇਹ ਬੰਦ ਕਰੋ। ਭਗਵੰਤ ਮਾਨ ਸਾਹਿਬ, ਖਿਆਲ ਕਰੋ ਸਰਦੂਲਗੜ੍ਹ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।